ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਵੀ ਆਪਾਂ ਆਈਸਕ੍ਰੀਮ ਖਾਂਦੇ ਹਾਂ, ਉਸ ਟਾਈਮ ਜਿਹੜਾ ਬੈਸਟ ਜਿਹੜਾ ਦੁਨੀਆ ਲੈਵਲ ਤੇ ਵਧੀਆ ਫਲੇਵਰ ਹੈਗਾ, ਉਹ ਵਨੀਲਾ ਦਾ ਫਲੇਵਰ ਹੈ। ਇਹ ਵਨੀਲਾ ਜਿਹੜੀ ਹੈਗੀ ਆ, ਇਹ ਟ੍ਰੋਪੀਕਲ ਕਲਾਈਂਬਿੰਗ ਔਰਚਿਡ ਕਰਕੇ ਇੱਕ ਪੌਦਾ ਹੈਗਾ। ਉੱਥੋਂ ਮਤਲਬ ਕਿ ਉਹਦੀਆਂ ਜਿਹੜੀਆਂ ਪੌਡਸ ਹੈਗੀਆਂ, ਉਹਦੀਆਂ ਜਿਹੜੀਆਂ ਫਲੀਆਂ, ਉੱਥੋਂ ਹੀ ਵਨੀਲਾ ਇੱਕ ਪ੍ਰੋਡਕਟ ਮਿਲਦਾ ਹੈਗਾ। ਉਹਦੇ ਬਾਰੇ ਚਰਚਾ ਕਰਾਂਗੇ। ਜੇ ਵੀ ਇੱਕ ਐਕਸਪੈਂਸਿਵ ਮਤਲਬ ਕਹਿਣ ਦਾ ਸਪਾਈਸਿਸ ਮਸਾਲਿਆਂ ਦੇ ਵਿੱਚ ਆਉਂਦੀ ਹੈ ਵਨੀਲਾ ਜਿਹੜਾ ਹੈਗਾ, ਤੇ ਇਹਦਾ ਵਨੀਲਾ ਪਲੈਨੀਫੋਲੀਆ ਕਰਕੇ ਦਾ ਮਤਲਬ ਕਹਿਣ ਦਾ ਸਾਇੰਟੀਫਿਕ ਨੇਮ ਆ। ਇਹ ਸਪੀਸੀਜ਼ ਤੋਂ ਪਚਾਨਵੇਂ ਪਰਸੈਂਟ ਵਨੀਲਾ ਆਉਂਦਾ ਹੈਗਾ ਜਿਹੜਾ ਫਲੇਵਰ ਹੈਗਾ। ਇਹ ਨੇਟਿਵ ਜਿਹੜਾ ਹੈਗਾ, ਇਹ coastal rain coastal rain forest of Mexico ਦੇ ਹੈਗਾ ਤੇ ਸੈਂਟਰਲ ਅਮਰੀਕਾ ਦੇ ਉਹਨਾਂ ਜੰਗਲਾਂ 'ਚ ਪਾਈ ਜਾਂਦੀ ਹੈਗੀ। ਇਹ ਜਿਹੜੀ ਟ੍ਰੋਪੀਕਲ ਕਲਾਈਂਬਿੰਗ ਔਰਚਿਡ ਹੈਗੀ ਹੈ, ਜਿਹੜੇ ਪਲਾਂਟ ਹੈਗਾ, ਜਿਹੜੀ ਮੈਕਸਿਮਮ ਹਾਰਵੈਸਟਿੰਗ ਹੁੰਦੀ ਉਹ ਮੈਕਸੀਕੋ 'ਚ ਹੁੰਦੀ ਹੈ ਇਹਦੀ ਵਨੀਲਾ ਦੀ, ਵੀ ਸਮਝਣਾ ਪੈਣਾ ਸਾਨੂੰ ਇਹ ਕਿੱਥੇ ਯੂਜ਼ ਹੁੰਦਾ ਵਨੀਲਾ ਵੀ ਸਮਝਣਾ ਪੈਣਾ। ਇਸ ਤੋਂ ਬਾਅਦ ਆਈਸਕ੍ਰੀਮ ਦੀ ਗੱਲ ਕੀਤੀ, ਆਈਸਕ੍ਰੀਮ ਹੋ ਗਈ, ਸ਼ੇਕ ਹੋ ਗਏ, ਚਾਕਲੇਟ ਹੋ ਗਿਆ, ਉਸ ਤੋਂ ਬਾਅਦ ਟੁੱਥ ਟੁੱਥਪੇਸਟ ਹੋ ਗਏ, ਉਹ 'ਚ ਵੀ ਵਰਤੀ ਜਾਂਦੀ ਹੈਗੀ ਆ। ਉਸ ਤੋਂ ਬਾਅਦ ਕਸਟਰਡ ਹੋ ਗਿਆ, ਜੇ ਕਸਟਰਡ ਖਾਂਦਾ ਕੋਈ, ਅਰੋਮਾ ਥੈਰੇਪੀ ਦੇ ਵਿੱਚ ਵਰਤੀ ਜਾਂਦੀ ਵਨੀਲਾ ਫਲੇਵਰ ਜਿਹੜਾ ਹੈਗਾ। ਉਸ ਤੋਂ ਬਾਅਦ ਸਿਗਾਰ ਵਿੱਚ ਵੀ ਪਾਇਆ ਜਾਂਦਾ ਹੈਗਾ ਅਤੇ ਪਰਫਿਊਮ ਵਿੱਚ ਵੀ ਇਹ ਵਨੀਲਾ ਫਲੇਵਰ ਆਉਂਦਾ ਹੈਗਾ, ਮਤਲਬ ਅਰੋਮਾ ਆਉਂਦਾ ਹੈਗਾ, ਅਤੇ ਕੁਛ ਲਿਕਰਸ ਹੈਗੇ ਜਿਹੜੇ ਸ਼ਰਾਬਾਂ ਹੈਗੀਆਂ, ਉਹਨਾਂ ਵਿੱਚ ਵੀ ਇਹ ਵਨੀਲਾ ਫਲੇਵਰ ਆਉਂਦਾ ਹੈਗਾ। ਉਸ ਤੋਂ ਬਾਅਦ ਇਹਨੂੰ ਐਕਸਪੈਂਸਿਵ ਕਿਉਂ ਕਿਹਾ ਗਿਆ ਵੀ ਇਹ ਵੀ ਕਿਉਂ ਜਿਹੜੇ ਮਸਾਲੇ 'ਚ ਆਉਂਦੀ ਕੈਟਾਗਰੀ 'ਚ ਐਕਸਪੈਂਸਿਵ ਕਿਉਂ, ਇਹਦੇ ਬਾਰੇ ਚਰਚਾ ਕਰਾਂਗੇ। ਕਿਉਂਕਿ ਇਹਦੀ ਕਲਟੀਵੇਸ਼ਨ ਨੂੰ ਟਾਈਮ ਬਹੁਤ ਲੱਗਦਾ ਹੈਗਾ। ਜਿਹੜੀ ਵਨੀਲਾ ਦੀ ਪਲਾਂਟ ਤੋਂ ਜਿਹੜਾ ਅਰੋਮਾ ਜਦੋਂ ਲਿਆਉਣਾ, ਲਾਸਟ ਜਿਹੜਾ ਪ੍ਰੋਡਕਟ ਬਣਦਾ ਹੈਗਾ ਵਨੀਲਾ, ਉਹ ਉਹਦਾ ਬਹੁਤ ਮਤਲਬ ਕਲਟੀਵੇਸ਼ਨ ਲੰਬਾ ਟਾਈਮ ਲੈਂਦੀ ਹੈ। ਇਹ ਸਮਝਣਾ ਚਾਹਾਂਗੇ, ਜਿਹੜੀ ਸਾਊਥ ਅਮਰੀਕਾ ਹੈਗਾ ਨੇਟਿਵ ਪਲੇਸ, ਉੱਥੇ ਦਾ ਇਹ ਮਤਲਬ ਕਹਿੰਦਾ ਹਮਿੰਗ ਬਰਡ ਤੇ ਜਿਹੜੀ ਮਧੂਮੱਖੀਆਂ ਰਾਹੀਂ, ਮਤਲਬ ਬੀਜ ਰਾਹੀਂ ਇਹ ਇਹਦੀ ਪੋਲੀਨੇਸ਼ਨ ਹੁੰਦੀ ਹੈ। ਹੁਣ ਜੇ ਆਪਾਂ ਨਾਨ ਨੇਟਿਵ ਪਲੇਸ ਦੀ ਗੱਲ ਕਰੀਏ ਤਾਂ ਉੱਥੇ ਹੈਂਡ ਮਤਲਬ ਹੈਂਡ ਪੋਲੀਨੇਟਡ ਕੀਤਾ ਜਾਂਦਾ, ਕਿਉਂਕਿ ਇਹਦਾ ਫੁੱਲ ਜਿਹੜਾ ਹੈਗਾ ਸਿਰਫ ਇੱਕ ਦਿਨ ਦੀ ਲਾਈਫ ਹੈਗੀ ਆ। ਫਿਰ ਹੈਂਡ ਪੋਲੀਨੇਸ਼ਨ ਕਰਕੇ ਇਹਨੂੰ ਮਤਲਬ ਇਹ ਇਹਨੂੰ ਅਗਲਾ ਸਟੈਪ ਜਿਹੜਾ ਹੈਗਾ ਪੋਲੀਨੇਸ਼ਨ ਕਰਨ ਤੋਂ ਬਾਅਦ ਜਿਹੜੇ ਸੀਡ ਪੌਡ ਜਿਹੜੇ ਬਣਦੇ ਆ ਇਹ ਕਲਾਈਂਬਿੰਗ ਜਿਹੜੀ ਔਰਚਿਡ ਦੇ ਉੱਤੇ, ਤਾਂ ਉਹ ਛੇ ਤੋਂ ਨੌ ਮਹੀਨੇ ਲੈ ਜਾਂਦੇ ਆ ਬਣਨ ਨੂੰ, ਜਿਹੜੀ ਇਹਦੀ ਇਹਦੀ ਪੌਡ ਬਣਦੀ ਹੈ, ਜਿਹੜੀ ਫਲੀ ਬਣਦੀ ਹੈਗੀ ਆ। ਉਸ ਤੋਂ ਬਾਅਦ ਜਿਹੜੀ ਫਰੈਸ਼ ਪੌਡ ਹੁੰਦੀ ਹੈ, ਉਹਦੇ ਵਿੱਚ ਕੋਈ ਵਨੀਲਾ ਦਾ ਫਲੇਵਰ ਨਹੀਂ ਹੁੰਦਾ, ਇਸ ਲਈ ਉਹਨੂੰ ਪਕਾਉਣ ਦੀ ਲੋੜ ਆ। ਉਸ ਤੋਂ ਬਾਅਦ ਸਨ ਡਰਾਈ ਕੀਤਾ ਜਾਂਦਾ। ਸਨ ਡਰਾਈ ਕਰਨ ਤੋਂ ਬਾਅਦ ਇਹਨੂੰ ਇਹਨੂੰ ਮਤਲਬ ਕਹਿਣ ਦਾ ਰੈਪ ਕਰਕੇ ਇਹਨੂੰ ਫਰਮੈਂਟੇਸ਼ਨ ਕਰਾਈ ਜਾਂਦੀ ਹੈ, ਮਤਲਬ ਫਲੇਵਰ ਲਿਆਉਣ ਵਾਸਤੇ। ਫਰਮੈਂਟੇਸ਼ਨ ਤੋਂ ਬਾਅਦ ਕੁਛ ਕੁਛ ਮਹੀਨੇ ਫਰਮੈਂਟੇਸ਼ਨ ਹੋਣ ਤੋਂ ਬਾਅਦ ਇਹਨੂੰ ਪੌਡ ਨੂੰ ਕਿਉਰ ਕੀਤਾ ਜਾਂਦਾ। ਇਹ ਮਤਲਬ ਕਹਿੰਦਾ ਮੈਟਲ ਬਾਕਸਾਂ ਵਿੱਚ ਇਹਨੂੰ ਰੱਖ ਕੇ ਕਿਉਰ ਕੀਤਾ ਜਾਂਦਾ ਤਾਂ ਕਿ ਇਹਦਾ ਫਲੇਵਰ ਜਿਹੜਾ ਵੈਨਲਿਨ ਇੱਕ ਮਤਲਬ ਕਹਿੰਦਾ ਇਹਦੇ ਐਕਟਿਵ ਇਨਗਰੀਡੀਐਂਟਸ ਹੈਗਾ, ਉਹਦੇ ਕਰਕੇ ਸਾਨੂੰ ਫਲੇਵਰ ਆਉਂਦਾ ਹੈਗਾ ਵੈਨਲਿਨ ਕਰਕੇ। ਉਹ ਜਿਹੜਾ ਫਲੇਵਰ ਆਉਣ ਆਉਣ ਤੱਕ ਮਤਲਬ ਕਹਿੰਦਾ ਸਾਨੂੰ ਕ ਕਈ ਮਹੀਨੇ ਇਹਨੂੰ ਮਤਲਬ ਕਿਉਰ ਕਰਨਾ ਪੈਂਦਾ, ਉਹਨੂੰ ਪਕਾਉਣਾ ਪੈਂਦਾ, ਫਿਰ ਜਾ ਕੇ ਉਹਦਾ ਜਿਹੜਾ ਟੇ ਅਰੋਮਾ ਹੈਗਾ ਉਹਦਾ ਉਹ ਨਿਕਲਦਾ ਹੈਗਾ। ਇਸ ਲਈ ਇਹ ਇੰਨਾ ਟਾਈਮ ਕੰਜ਼ਿਊਮ ਕੰਜ਼ਿਊਮਿੰਗ ਹੈ, ਇਸ ਲਈ ਜਿਹੜੀ ਕਲਟੀਵੇਸ਼ਨ ਹੈਗੀ ਇਹਦੀ ਜ਼ਿਆਦਾ ਟਾਈਮ ਲੈਂਦੀ ਹੈ, ਇਸ ਲਈ ਇਹਦੀ ਕੀ ਐਕਸਪੈਂਸਿਵ, ਇਹਨੂੰ ਵਨੀਲਾ ਨੂੰ ਐਕਸਪੈਂਸਿਵ ਜਿਹੜੀ ਸਪਾਈਸ ਕਿਹਾ ਜਾਂਦਾ ਹੈਗਾ। ਤਾਂ ਹੁਣ ਗੱਲ ਕਰਾਂਗੇ ਤੇ ਜਿਹੜੀ ਹੈਗੀ ਹੈ ਟਰੇਡ ਹੈਗੀ ਹੈ ਵਨੀਲਾ ਦੀ, ਜਿਵੇਂ ਪਹਿਲਾਂ ਗੱਲ ਕੀਤੀ ਆ, ਪਚਾਨਵੇਂ ਪਰਸੈਂਟ ਜਿਹੜਾ ਟਰੇਡਡ ਵਨੀਲਾ ਹੈਗਾ ਉਹ ਵਨੀਲਾ ਪਲੈਨੀਫੋਲੀਆ ਤੋਂ ਆ ਰਿਹਾ ਸਪੀਸੀਜ਼ ਤੋਂ। ਤਾਂ ਉਸ ਤੋਂ ਸਮਝ ਲਾਂਗੇ ਸਮਝਣਾ ਚਾਹਾਂਗੇ ਦੁਨੀਆ ਵਿੱਚ ਪੰਜ ਪੁਆਇੰਟ ਪੰਜ ਮਿਲੀਅਨ ਟਨ ਵਨੀਲਾ ਹਰ ਸਾਲ ਯੂਜ਼ ਹੁੰਦਾ ਹੈਗਾ ਪ੍ਰੋਡਕਸ਼ਨ, ਅਲੱਗ-ਅਲੱਗ ਪ੍ਰੋਡਕਸ਼ਨ, ਆਈਸਕ੍ਰੀਮ ਵਾਸਤੇ ਜਾਂ ਮਤਲਬ ਕਹਿਣ ਦਾ ਸ਼ੇਕਸ ਹੋ ਗਏ ਜਾਂ ਹੋਰ ਕਈ ਪਰਫਿਊਮ ਵਾਸਤੇ, ਜੋ ਵੀ ਪ੍ਰੋਡਕਟ ਤੋਂ ਬਣਦੇ ਹੈਗੇ ਆ। ਇਸ ਲਈ ਜਿਹੜੀ ਵਨੀਲਾ ਇੱਕ ਜਿਹੜਾ ਹੈਗਾ ਜਿਹੜਾ ਫਲੇਵਰ ਹੈਗਾ, ਇਹ ਪਲਾਂਟ ਬੇਸਡ ਹੈਗਾ, ਇੱਕ ਛੋਟੇ ਮਤਲਬ ਕਹਿਣ ਦਾ ਟ੍ਰੋਪੀਕਲ ਕਲਾਈਂਬਿੰਗ ਔਰਚਿਡ ਤੋਂ ਆ ਰਿਹਾ, ਜਿਹੜੀ ਕਿ ਸਹਾਰਾ ਲੈ ਕੇ ਦੂਜੇ ਰੁੱਖਾਂ ਦਾ ਸੌ ਫੀਟ ਤੱਕ ਉੱਤੇ ਚਲੇ ਜਾਂਦੀ ਹੈ। ਇਹਦੇ ਵੱਡੇ ਪੱਤੇ ਹੁੰਦੇ ਆ। ਤਾਂ ਇਹ ਪਲਾਂਟ ਬੇਸਡ ਸਿਸਟਮ ਸਾਰਾ ਹੈਗਾ। ਧੰਨਵਾਦ।